ਗੋਬਿੰਦ ਸਿੰਘ ਸੰਧੂ ਜੀ ਲਗਭਗ ਸੀਟ ਜਿੱਤੀ ਬੈਠੇ ਨੇ। ਸਰਵਿਆਂ ਦੇ ਵਿੱਚ ਵੀ ਇਹ ਗੱਲ ਆ ਗਈ ਹੈ ਕਿ ਮੈਂ ਸਾਰੇ ਹੀ ਬਰਨਾਲਾ ਵਾਸੀਆਂ ਨੂੰ, ਨੌਜਵਾਨਾਂ ਨੂੰ ਅਪੀਲ ਕਰਦੀ ਹਾਂ ਕਿ ਆਪਾਂ ਕੰਮ ਖਿੱਚ ਕੇ ਰੱਖੀਏ ਜੀ, ਹੁਣ ਆਪਾਂ ਸੀਟ ਇਹ ਕੱਢਣੀ ਆ।
ਆਮ ਆਦਮੀ ਪਾਰਟੀ ਦੀ ਬਹੁਤ ਕੱਟੜ ਸੀਟ ਆ। 2017 ਤੋਂ ਮੀਤ ਹੇਅਰ, ਫਿਰ 22 ਚ ਫਿਰ ਰਿਪੀਟ ਮੀਤ ਹੇਅਰ ਕਰੇ, ਫਿਰ ਸੰਗਰੂਰ ਦੇ ਲੋਕਾਂ ਨੇ ਫਤਵਾ ਦੇਤਾ, ਮੀਤ ਹੇਅਰ ਨੂੰ ਮੈਂਬਰ ਪਾਰਲੀਮੈਂਟ ਬਣਾਤਾ। ਫਿਰ ਕਿਵੇਂ ਦੇਖਦੇ ਹੋ ਹੁਣ ਆਮ ਆਦਮੀ ਪਾਰਟੀ ਦੇ ਗੜ੍ਹ ਨੂੰ ਕਿਵੇਂ ਤੋੜੋਗੇ ਤੁਸੀਂ?
ਦੇਖੋ, ਆਮ ਆਦਮੀ ਪਾਰਟੀ ਦਾ ਗੜ੍ਹ ਮੈਨੂੰ ਲੱਗਦਾ ਜੀ ਕਿ ਸਾਨੂੰ ਤਾਂ ਤੋੜਨ ਦੀ ਲੋੜ ਹੀ ਨਹੀਂ ਪਈ, ਆਮ ਆਦਮੀ ਪਾਰਟੀ ਨੇ ਖੁਦ ਹੀ ਆਪਣਾ ਗੜ੍ਹ ਤੋੜ ਲਿਆ।
जिसकी ऊपर सरकार है उसी का MLA चुनना। अगर दूसरा MLA दूसरी पार्टी का दूसरा कोई MLA चुन लिया, वो लड़ाई तो अच्छी करेगा, विधानसभा में भी खूब लड़ेगा, बाहर भी आके खूब गाली देगा।
ਅਰਵਿੰਦ ਕੇਜਰੀਵਾਲ ਜੀ ਆ ਕੇ ਕਹਿ ਰਹੇ ਨੇ, ਜਦੋਂ ਸੰਬੋਧਨ ਕਰ ਰਹੇ ਨੇ, ਰੈਲੀਆਂ ਕਰ ਰਹੇ ਨੇ, ਤਾਂ ਜਿਹੜੀ ਮੌਜੂਦਾ ਸਰਕਾਰ ਹੈ ਉਹਨਾਂ ਨੂੰ ਹੀ ਜਿਮਨੀ ਚੋਣਾਂ ਦੇ ਵਿੱਚ ਵੋਟਾਂ ਪਾਓ, ਨਹੀਂ ਤਾਂ ਐਵੇਂ ਲੜਾਈਆਂ ਲੜੂਈਆਂ ਹੋ ਜਾਂਦੀਆਂ। ਮਤਲਬ ਸਿੱਧੇ ਤੌਰ ਤੇ ਸਾਡੇ ਪੰਜਾਬੀਆਂ ਨੂੰ ਧਮਕੀ। ਸਾਰਿਆਂ ਨੂੰ ਬੇਨਤੀ ਕਰਦੀ ਹਾਂ ਜੋ ਸਾਨੂੰ ਧਮਕੀ ਦੇ ਕੇ ਗਏ ਆ ਕਿ ਲੜਾਈਆਂ ਪੜਾਈਆਂ ਹੋ ਜਾਂਦੀਆਂ ਨੇ, ਹੁਣ ਆਪਾਂ ਜੀ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ। ਅਸੀਂ ਪੰਜਾਬੀ ਹਾਂ, ਅਸੀਂ ਅਣਖੀ ਹਾਂ, ਅਸੀਂ ਬਹਾਦਰ ਹਾਂ, ਅਸੀਂ ਸਾਡੇ ਕੌਮ ਦੀ, ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤੇ ਅਸੀਂ ਪੰਜਾਬ ਦੇ ਹੱਕ ਦੇ ਵਿੱਚ ਖੜੀਏ ਤਾਂ ਕਿ ਅਸੀਂ ਪੰਜਾਬ ਦੇ ਲਈ ਲੜੀਏ।
ਪਰ ਕਾਂਗਰਸ ਪਾਰਟੀ ਦੇ ਆਗੂਆਂ ਨੂੰ ਖੁਸ਼ੀ ਆ, ਕਾਲੇ ਢਿੱਲੋਂ ਨੂੰ ਖੁਸ਼ੀ ਆ ਕਿ ਆਮ ਆਦਮੀ ਪਾਰਟੀ ਦੋ ਫਾੜ ਹੋ ਗਈ, ਕਿ ਸਾਨੂੰ ਬੈਨੀਫਿਟ ਮਿਲਣਾ।
ਦੇਖੋ, ਰਾਜਨੀਤੀ ਚੱਲਦੀ ਹੀ ਇਸ ਆਧਾਰ ਤੇ ਹੈ ਕਿ ਦੂਸਰੇ ਨੂੰ ਨੁਕਸਾਨ ਹੋਵੇ ਤੇ ਸਾਡਾ ਫਾਇਦਾ ਹੋਵੇ, ਇਹੀ ਕੁਛ ਤਾਂ ਚੱਲਦਾ ਆ ਰਿਹਾ ਹੈ। ਇਸ ਵਕਤ ਜਿਹੜੀ ਗਰਾਊਂਡ ਦੀ ਰਿਪੋਰਟ ਹੈ, ਜਿਨ੍ਹਾਂ ਦੇ ਇੱਥੇ ਨਿੱਜੀ ਵਰਕਰ ਨੇ ਕਾਂਗਰਸ ਦੇ, ਉਹਨਾਂ ਨੂੰ ਕਹਿ ਰਹੇ ਨੇ ਕਾਲਾ ਢਿੱਲੋਂ ਜੀ ਨੂੰ ਵੋਟ ਨਹੀਂ ਪਾਉਣੀ, ਕਿਉਂਕਿ ਆਪਸ ਦੇ ਵਿੱਚ ਇੱਕ ਦੂਸਰੇ ਦੀਆਂ ਲੱਤਾਂ ਖਿੱਚਣ ਤੇ ਲੱਗੇ ਹੋਏ ਨੇ। ਤਾਂ ਇੱਕ ਦੂਜੇ ਤੇ ਜਿਹੜਾ ਨਿੱਜੀ ਹਮਲਾ ਹੈ ਨਾ, ਉਹ ਜ਼ਿਆਦਾ ਤਾਦਾਦ ਦੇ ਵਿੱਚ ਹੋ ਰਿਹਾ। ਹਾਲਾਂਕਿ ਪੰਜਾਬ ਦੇ ਮੁੱਦਿਆਂ ਨੂੰ ਤਾਂ ਉਲਾਂਭੇ ਹੀ ਰੱਖਿਆ ਜਾ ਰਿਹਾ। ਜਿੰਨੀਆਂ ਸਰਕਾਰਾਂ ਸੱਤਾ 'ਚ ਆਈਆਂ, ਸਾਰੀਆਂ ਨਸ਼ੇ ਦੇ ਮੁੱਦੇ ਨੂੰ ਲੈ ਕੇ ਸੱਤਾ ਦੇ ਵਿੱਚ ਆਈਆਂ, ਪਰ ਅੱਜ ਜਿੰਨੇ ਉਮੀਦਵਾਰ ਨੇ ਨਸ਼ੇ ਦੇ ਮੁੱਦੇ ਤੇ ਸਿਆਸਤ ਵੀ ਕਰ ਰਹੇ ਨੇ, ਪਰ ਕਿਸੇ ਦੇ ਕੋਲ ਵੀ ਉਹ ਪਲਾਨ ਨਹੀਂ ਹੈਗਾ ਕਿ ਅਸੀਂ ਪੰਜਾਬ ਦੀ ਜਵਾਨੀ ਨੂੰ ਨਸ਼ੇ ਤੋਂ ਹਟਾਉਣਾ ਕਿਵੇਂ ਆ। ਕਿਸੇ ਨੇ ਵੀ ਪਾਣੀਆਂ ਦੇ ਮੁੱਦੇ ਤੇ ਸਟੇਟਮੈਂਟ ਨਹੀਂ ਦਿੱਤੀ, ਕਿਸੇ ਨੇ ਰੋਡ ਮੈਪ ਹੀ ਨਹੀਂ ਦਿੱਤਾ ਕਿ ਅਸੀਂ ਬੁੱਢੇ ਨਾਲੇ ਦਾ ਜਿਹੜਾ ਗੰਦਾ ਪਾਣੀ ਹੈ, ਕੈਮੀਕਲਾਂ ਵਾਲਾ, ਲੁਧਿਆਣੇ ਸ਼ਹਿਰ ਦਾ ਗੰਦਮੰਦ ਵਾਲਾ, ਉਹਨੂੰ ਅਸੀਂ ਦਰਿਆਵਾਂ ਦੇ ਵਿੱਚ ਪੈਣ ਤੋਂ ਕਿਵੇਂ ਰੋਕਣਾ ਹੈ। ਬੜਾ ਵੱਡਾ ਦਾਅਵਾ ਠੋਕਦੇ ਆ ਨਾ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤਾਂ ਸਾਡੇ ਪੰਜਾਬ ਦੇ ਲੋਕਾਂ ਦੀ ਹੈ, ਪਰ ਉਹ ਯੂਨੀਵਰਸਿਟੀ ਦੇ ਵਿੱਚ ਸੈਨੇਟ ਦੇ ਇਲੈਕਸ਼ਨਸ ਦੀਆਂ ਡੇਟ ਤੱਕ ਨਹੀਂ ਅਨਾਉਂਸ ਹੋ ਰਹੀਆਂ। ਇਹਦਾ ਸਾਫ਼ ਔਰ ਸਾਫ਼ ਅਰਥ ਹੈ ਕਿ ਯੂਨੀਵਰਸਿਟੀ ਸਿੱਧਮ ਸਿੱਧੀ ਸੈਂਟਰ ਦੇ ਹੱਥਾਂ ਦੇ ਵਿੱਚ।
ਯਾਨੀ ਕਿ ਪੰਜਾਬ ਨਾਲ ਪੂਰੀ ਤਰ੍ਹਾਂ ਧੱਕਾ ਹੋ ਰਿਹਾ, ਇਹ ਕਹਿ ਰਹੇ ਹੋ ਨਵਜੋਤ ਜੀ?
ਜੀ ਬਿਲਕੁਲ। ਔਰ ਉੱਥੇ ਨਲਾਇਕੀ ਰਹੀ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਜਿਨ੍ਹਾਂ ਨੇ ਵੀ ਜ਼ਮੀਨ ਮੰਗ ਲਈ ਵੀ ਸਾਨੂੰ ਵੀ ਦਿਓ, ਕਿੱਥੇ ਤਾਂ ਉਹਨਾਂ ਨੇ ਅੜ ਕੇ ਪੰਜਾਬ ਦੇ ਲਈ ਇਹ ਕਹਿਣਾ ਸੀ ਕਿ ਚੰਡੀਗੜ੍ਹ ਸਾਡਾ, ਹਰਿਆਣਾ ਨੂੰ ਅਸੀਂ ਜ਼ਮੀਨ ਕਿਉਂ ਦੇਈਏ, ਹਰਿਆਣਾ ਆਪਦੀ ਪੰਚਕੂਲੇ ਦੇ ਵਿੱਚ ਵਿਧਾਨ ਸਭਾ ਦੇ ਬਣਾਵੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ 4 ਵਿਧਾਨ ਸਭਾ ਸੀਟਾਂ ਤੇ ਜਿਮਨੀ ਚੋਣਾਂ ਹੋਣੀਆਂ ਨੇ, 20 ਨਵੰਬਰ ਨੂੰ ਵੋਟਾਂ ਪੈਣੀਆਂ ਨੇ, 18 ਨਵੰਬਰ ਤੱਕ ਚੋਣ ਪ੍ਰਚਾਰ ਹੋਣਾ। ਹਲਕਾ ਬਰਨਾਲਾ 'ਚ ਮੌਜੂਦ ਹਾਂ। ਹਲਕਾ ਬਰਨਾਲਾ 'ਚ ਵੱਡੇ ਦਿੱਗਜ ਉਮੀਦਵਾਰ ਮੈਦਾਨ 'ਚ ਨੇ, ਸੋ ਚੋਣ ਕੰਪੇਨ ਲਗਾਤਾਰ ਜਾਰੀ ਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਉਮੀਦਵਾਰ ਨੇ ਸਿਮਰਨਜੀਤ ਸਿੰਘ ਮਾਨ ਦੇ ਦੋਹਤੇ ਗੋਬਿੰਦ ਸਿੰਘ ਸੰਧੂ, ਉਹਨਾਂ ਦੇ ਚੋਣ ਪ੍ਰਚਾਰ 'ਚ ਨਵਜੋਤ ਕੌਰ ਲੰਬੀ ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ, ਕਾਫੀ ਦਿਨਾਂ ਤੋਂ ਲੱਗੇ ਹੋਏ ਨੇ, ਸਾਡੇ ਨਾਲ ਮੌਜੂਦ ਨੇ। ਨਵਜੋਤ ਜੀ, ਹਲਕਾ ਬਰਨਾਲਾ ਦਾ ਕਿਵੇਂ ਚੱਲ ਰਿਹਾ? ਤੁਸੀਂ ਕਈ ਦਿਨਾਂ ਤੋਂ ਚੋਣ ਪ੍ਰਚਾਰ ਕਰ ਰਹੇ ਹੋ, ਗੋਬਿੰਦ ਸਿੰਘ ਸੰਧੂ ਦੇ ਹੱਕ 'ਚ ਚੋਣ ਪ੍ਰਚਾਰ ਕਰ ਰਹੇ ਹੋ, ਕਿਵੇਂ ਲੱਗ ਰਿਹਾ ਤੁਹਾਨੂੰ, ਕਿਵੇਂ ਰਿਸਪੌਂਸ ਮਿਲ ਰਿਹਾ?
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਾਡੀ ਕੰਪੇਨਿੰਗ ਬਹੁਤ ਵਧੀਆ ਚੱਲ ਰਹੀ ਹੈ। ਹਾਲਾਂਕਿ ਮੈਨੂੰ ਸ਼ੁਰੂ ਵਾਲੇ ਦਿਨਾਂ ਦੇ ਵਿੱਚ ਇਹ ਮਹਿਸੂਸ ਹੁੰਦਾ ਸੀ ਕਿ ਬਰਨਾਲੇ ਦੇ ਜਿਹੜੇ ਵੋਟ ਆ, ਉਹ ਬੜੀ ਸਾਇਲੈਂਟ ਵੋਟ ਆ, ਉਹਨਾਂ ਨੇ ਕਨਫਿਊਜ਼ ਕਰਕੇ ਰੱਖਿਆ ਹੋਇਆ। ਪਰ ਪਿਛਲੇ 3-4 ਦਿਨਾਂ ਤੋਂ ਜੀ ਜਿਹੜਾ ਸਾਡਾ ਐਕਸਪੀਰੀਅੰਸ ਆ, ਉਹ ਪੂਰੀ ਤਰ੍ਹਾਂ ਹੀ ਬਦਲ ਗਿਆ। ਸਾਡੀਆਂ ਜਿਹੜੀਆਂ ਜਨ ਸਭਾਵਾਂ ਨੇ, ਉਹ ਰੈਲੀ ਦੇ ਵਿੱਚ ਬਦਲ ਰਹੀਆਂ ਨੇ ਔਰ ਇਸ ਵਕਤ ਇਹ ਜਿਹੜੇ ਮਤਲਬ ਸਥਿਤੀ ਹੈ, ਗੋਬਿੰਦ ਸਿੰਘ ਸੰਧੂ ਜੀ ਲਗਭਗ ਸੀਟ ਜਿੱਤੀ ਬੈਠੇ ਨੇ। ਸਰਵਿਆਂ ਦੇ ਵਿੱਚ ਵੀ ਇਹ ਗੱਲ ਆ ਗਈ ਹੈ ਕਿ ਮੁਕਾਬਲੇ ਦੇ ਵਿੱਚ ਚੱਲ ਰਹੇ ਆ ਪਹਿਲੇ ਦੂਸਰੇ ਨੰਬਰ ਤੇ। ਤੇ ਹੁਣ ਮੈਂ ਸਾਰੇ ਹੀ ਬਰਨਾਲਾ ਵਾਸੀਆਂ ਨੂੰ, ਨੌਜਵਾਨਾਂ ਨੂੰ ਅਪੀਲ ਕਰਦੀ ਹਾਂ ਕਿ ਆਪਾਂ ਕੰਮ ਖਿੱਚ ਕੇ ਰੱਖੀਏ ਜੀ, ਹੁਣ ਆਪਾਂ ਸੀਟ ਇਹ ਕੱਢਣੀ ਆ, ਕਿਉਂਕਿ ਲੋਕਾਂ ਵੱਲੋਂ ਬੜਾ ਸਾਨੂੰ ਵਧੀਆ ਰਿਸਪੌਂਸ ਮਿਲ ਰਿਹਾ। ਹਰ ਵਰਗ ਦੇ, ਹਰ ਜਾਤ ਦੇ ਲੋਕ ਇਹਨਾਂ ਸਾਰੇ ਨਿੱਕੇ ਨਿੱਕੇ ਮਸਲਿਆਂ ਤੋਂ ਪਿੱਛੇ ਹਟ ਕੇ ਸਰਦਾਰ ਗੋਬਿੰਦ ਸਿੰਘ ਸੰਧੂ ਜੀ ਦਾ ਸਾਥ ਦੇ ਰਹੇ ਨੇ। ਔਰ ਤੁਸੀਂ ਵੀ ਸਾਡੇ ਨਾਲ ਪਿਛਲੇ ਪਿੰਡਾਂ ਦੇ ਵਿੱਚ ਕੰਪੇਨਿੰਗ ਕਰਕੇ ਹੀ ਆਏ ਹੋ, ਤਾਂ ਲੋਕਾਂ ਦੇ ਵਿੱਚ ਇੱਕ ਵੱਖਰਾ ਜਿਹੜਾ ਜੋਸ਼ ਹੈ, ਜਨੂੰਨ ਆ, ਉਹ ਬਣਿਆ ਹੋਇਆ, ਖਾਸ ਕਰਕੇ ਨੌਜਵਾਨਾਂ ਦੇ ਵਿੱਚ। ਪੂਰੇ ਦੇ ਪੂਰੇ ਪਿੰਡ ਦੇ ਨੌਜਵਾਨ ਸਰਦਾਰ ਗੋਬਿੰਦ ਸਿੰਘ ਸੰਧੂ ਜੀ ਦਾ ਸਾਥ ਦੇਣ ਦੇ ਲਈ ਆ ਰਹੇ ਨੇ। ਬਾਕੀ ਹੁਣ ਥੋੜ੍ਹੇ ਜਿਹੇ ਦਿਨ ਰਹਿ ਗਏ ਨੇ, ਉਹਨਾਂ ਦਿਨਾਂ ਦੇ ਵਿੱਚ ਨਤੀਜਾ ਕਲੀਅਰ ਹੋ ਜਾਏਗਾ, ਪਰ ਅਸੀਂ ਬਹੁਤ ਵਧੀਆ ਇੱਕ ਪੋਜ਼ੀਟਿਵ ਪੋਜੀਸ਼ਨ ਦੇ ਵਿੱਚ, ਮੈਨੂੰ ਲੱਗਦਾ ਪਹਿਲੇ ਨੰਬਰ 'ਤੇ ਇਸ ਵਕਤ ਬਰਨਾਲੇ ਦੇ ਵਿੱਚ ਅਸੀਂ ਆ ਗਏ ਹਾਂ ਜੀ ਸਰਵੇਸ ਦੇ ਵਿੱਚ।
ਬਿਲਕੁਲ। ਨਵਜੋਤ ਜੀ, ਕਿਵੇਂ ਦੇਖਦੇ ਹੋ ਤੁਸੀਂ ਜਿਹੜੀ ਹਲਕਾ ਬਰਨਾਲਾ ਸੀਟ ਆ, ਇਹ ਆਮ ਆਦਮੀ ਪਾਰਟੀ ਦੀ ਬਹੁਤ ਕੱਟੜ ਸੀਟ ਆ। 2017 ਤੋਂ ਮੀਤ ਹੇਅਰ, ਫਿਰ 22 ਚ ਫੇਰ ਰਿਪੀਟ ਮੀਤ ਹੇਅਰ ਕਰੇ, ਫਿਰ ਸੰਗਰੂਰ ਦੇ ਲੋਕਾਂ ਨੇ ਫਤਵਾ ਦੇਤਾ ਮੀਤ ਹੇਅਰ ਨੂੰ ਮੈਂਬਰ ਪਾਰਲੀਮੈਂਟ ਬਣਾਤਾ। ਫਿਰ ਕਿਵੇਂ ਦੇਖਦੇ ਹੋ ਹੁਣ ਆਮ ਆਦਮੀ ਪਾਰਟੀ ਦੇ ਗੜ੍ਹ ਨੂੰ ਕਿਵੇਂ ਤੋੜੋਗੇ ਤੁਸੀਂ?
ਦੇਖੋ, ਆਮ ਆਦਮੀ ਪਾਰਟੀ ਦਾ ਗੜ੍ਹ ਮੈਨੂੰ ਲੱਗਦਾ ਜੀ ਕਿ ਸਾਨੂੰ ਤਾਂ ਤੋੜਨ ਦੀ ਲੋੜ ਹੀ ਨਹੀਂ ਪਈ, ਆਮ ਆਦਮੀ ਪਾਰਟੀ ਨੇ ਖੁਦ ਹੀ ਆਪਣਾ ਗੜ੍ਹ ਤੋੜ ਲਿਆ। ਉਹਨਾਂ ਦੇ ਵਿੱਚ ਜਿਹੜੇ ਡਿਸਟਰਬੈਂਸਿਸ ਕ੍ਰੀਏਟ ਹੋਏ, ਗੁਰਦੀਪ ਬਾਠ ਜੀ ਦਾ ਪਾਰਟੀ ਤੋਂ ਵੱਖ ਚਲੇ ਜਾਣਾ, ਕਿਉਂਕਿ ਵਰਕਰ ਤਾਂ ਉਹਨਾਂ ਨਾਲ ਵੀ ਜਿੰਨੇ ਗਏ ਨੇ ਸਾਰੇ ਆਮ ਆਦਮੀ ਪਾਰਟੀ ਦੇ ਹੀ ਨੇ। ਮੀਤ ਹੇਅਰ ਜੀ ਦੇ ਕਹਿਣੇ ਤੇ ਜਿਹੜੀ ਹਰਿੰਦਰ ਧਾਲੀਵਾਲ ਜੀ ਨੂੰ ਟਿਕਟ ਦਿੱਤੀ ਗਈ ਹੈ, ਉਹਨਾਂ ਨਾਲ ਵੀ ਆਮ ਆਦਮੀ ਪਾਰਟੀ ਦੇ ਹੀ ਵਰਕਰ ਨੇ। ਔਰ ਉਸ ਤੋਂ ਵੀ ਇੱਕ ਵੱਖਰੀ ਗੱਲ ਹੈ ਕਿ ਵਰਕਰਾਂ ਦੇ ਵਿੱਚ ਨਾਰਾਜ਼ਗੀ ਬੜੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜਿਹੜੀ ਪਾਰਟੀ ਨੇ ਗੱਲਾਂ ਕੀਤੀਆਂ ਸੀਗੀਆਂ, ਅਸੀਂ ਦਰੀਆਂ ਝਾੜਨ ਵਾਲਿਆਂ ਨੂੰ ਪੁੱਛਾਂਗੇ, ਅਸੀਂ ਲੋਕਾਂ ਨੂੰ ਪੁੱਛ ਕੇ ਫੈਸਲੇ ਕਰਾਂਗੇ, ਕਿਤੇ ਨਾ ਕਿਤੇ ਉਹ ਡਿਕਟੇਟਰਸ਼ਿਪ ਦਾ ਜਿਹੜਾ ਦੂਸਰਾ ਰੂਪ ਹੈ, ਉਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਕਿਹਾ ਜਾਣ ਲੱਗਿਆ। ਤਾਂ ਲੋਕ ਬੜੇ ਦੁਖੀ ਨੇ ਬਰਨਾਲੇ ਦੇ ਇਹਨਾਂ ਦੀ ਕਾਰਗੁਜ਼ਾਰੀ ਤੋਂ ਵੀ, ਕਿਉਂਕਿ ਲੋਕਾਂ ਨੇ ਬੜੇ ਇੱਕ ਕਹਿੰਦੇ ਆ ਨਾ ਕਿ ਵੱਖਰੇ ਜਿਹੇ ਅਹਿਸਾਸ ਦੇ ਨਾਲ 92 ਸੀਟਾਂ ਦਿੱਤੀਆਂ ਸੀ ਕਿ ਸਾਡੇ ਮਸਲੇ ਬਹੁਤ ਛੇਤੀ ਹੱਲ ਹੋ ਜਾਣਗੇ, ਜਿਹੜੇ ਸਾਡੇ ਕੰਮ ਰਹਿੰਦੇ ਸੀ ਉਹ ਹੋ ਜਾਣਗੇ। ਪਰ 2.5 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਹੈ, ਆਪਾਂ ਜਿੰਨੀਆਂ ਵੀ ਪੁਰਾਣੀਆਂ ਸਰਕਾਰਾਂ ਦੇ ਨਾਲ ਜਦੋਂ ਤੁਲਨਾ ਕਰਦੇ ਹਾਂ ਤਾਂ ਬਿਲਕੁਲ ਜ਼ੀਰੋ ਰਹੀ ਹੈ, ਔਰ ਉਹ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਗੁੱਸਾ ਵੀ ਸਾਨੂੰ ਦੇਖਣ ਨੂੰ ਮਿਲਦਾ। ਤਾਂ ਕਰਕੇ ਮੈਨੂੰ ਇਸ ਵਕਤ ਇਹ ਵੀ ਲੱਗ ਰਿਹਾ, ਸਰਵੇਸ ਦੇ ਵਿੱਚ ਵੀ ਆ ਰਿਹਾ ਕਿ ਆਮ ਆਦਮੀ ਪਾਰਟੀ ਸ਼ਾਇਦ ਬਹੁਤ ਬੁਰੀ ਤਰ੍ਹਾਂ ਇਹ ਬਰਨਾਲੇ ਦੀ ਸੀਟ ਜਿਹੜੀ ਹਾਰ ਰਹੀ ਹੈ ਜੀ।
ਬਿਲਕੁਲ, ਪਰ ਕਾਂਗਰਸ ਪਾਰਟੀ ਦੇ ਆਗੂਆਂ ਨੂੰ ਖੁਸ਼ੀ ਆ, ਕਾਲੇ ਢਿੱਲੋਂ ਨੂੰ ਖੁਸ਼ੀ ਆ ਕਿ ਆਮ ਆਦਮੀ ਪਾਰਟੀ ਦੋ ਫਾੜ ਹੋ ਗਈ, ਕਿ ਸਾਨੂੰ ਬੈਨੀਫਿਟ ਮਿਲਣਾ। ਕਾਲਾ ਢਿੱਲੋਂ ਵੀ ਪੂਰਾ ਦਾਅਵਾ ਕਰ ਰਹੇ ਨੇ, ਕਿਉਂਕਿ ਵੱਡੇ ਦਿੱਗਜ ਕਾਂਗਰਸ ਪਾਰਟੀ ਦੇ ਵੀ ਇੱਥੇ ਪਹੁੰਚ ਰਹੇ ਨੇ, ਵੱਡੇ ਵੱਡੇ ਸਾਬਕਾ ਕੈਬਨਿਟ ਮਿਨਿਸਟਰ ਇੱਥੇ ਪਹੁੰਚ ਰਹੇ, ਉਹ ਕਹਿੰਦੇ ਨੇ ਕਿ ਬੈਨੀਫਿਟ ਸਾਨੂੰ ਮਿਲਣਾ, ਇਸ ਤਾਂ ਕਲੀਅਰ ਕਰਤੀ ਸੀ ਸੀਟ ਕਾਂਗਰਸ ਪਾਰਟੀ ਕਹਿ ਰਹੀ ਹੈ।
ਦੇਖੋ, ਰਾਜਨੀਤੀ ਚੱਲਦੀ ਹੀ ਇਸ ਆਧਾਰ ਤੇ ਹੈ ਕਿ ਦੂਸਰੇ ਨੂੰ ਨੁਕਸਾਨ ਹੋਵੇ ਤੇ ਸਾਡਾ ਫਾਇਦਾ ਹੋਵੇ, ਇਹੀ ਕੁਛ ਤਾਂ ਚੱਲਦਾ ਆ ਰਿਹਾ। ਪਰ ਕਾਲਾ ਢਿੱਲੋਂ ਜੀ ਨੂੰ ਵੀ ਬਰਨਾਲੇ ਦੇ ਲੋਕਾਂ ਨੇ ਦੇਖ ਲੈਣਾ ਕਿ ਕਿਵੇਂ ਦਾ ਫਤਵਾ ਦਿੰਦੇ ਨੇ, ਜਿਤਾਉਂਦੇ ਨੇ ਜਾਂ ਹਰਾਉਂਦੇ ਨੇ, ਕਿਉਂਕਿ ਕਾਂਗਰਸ ਨੂੰ ਸੱਤਾ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਰੱਖ ਕੇ ਵੇਖਿਆ ਤਾਂ ਕਾਂਗਰਸ ਦੀ ਵੀ ਜਿਹੜੀ ਕਾਰਗੁਜ਼ਾਰੀ ਰਹੀ ਸੀ ਤਾਂ ਲੋਕ ਉਸ ਸਮੇਂ ਤੋਂ ਖੁਸ਼ ਨਹੀਂ ਸੀ, ਜਦੋਂ ਪਿਛਲੀ ਸਰਕਾਰ ਦੇ ਵਿੱਚ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਜੀ ਮੁੱਖ ਮੰਤਰੀ ਰਹੇ, ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਰਹਿੰਦੇ ਨੇ। ਹਾਲਾਂਕਿ ਚਰਨਜੀਤ ਸਿੰਘ ਚੰਨੀ ਜੀ ਦੇ ਕਾਰਜਕਾਲ ਨੂੰ ਲੋਕਾਂ ਨੇ ਪਸੰਦ ਕੀਤਾ, ਪਰ ਇਸ ਵਕਤ ਕਾਂਗਰਸ ਦੇ ਵਿੱਚ ਖੁਦ ਦੇ ਵਿੱਚ ਬੜੀ ਖਿੱਚੋਤਾਣ ਜੀ ਚੱਲ ਰਹੀ ਹੈ। ਮੈਂ ਜਿਹੜੀਆਂ ਚੀਜ਼ਾਂ ਵੇਖੀਆਂ ਨੇ ਜੀ ਕਿ ਅਸੀਂ ਜੇਕਰ ਅੱਜ ਬਰਨਾਲੇ ਦੀ ਹੀ ਗੱਲ ਕਰ ਲਈਏ ਤਾਂ ਕਾਂਗਰਸ ਦੇ ਬਹੁਤੇ ਲੀਡਰ ਇਸ ਵਕਤ ਜਿਹੜੀ ਗਰਾਊਂਡ ਦੀ ਰਿਪੋਰਟ ਹੈ, ਜਿਨ੍ਹਾਂ ਦੇ ਇੱਥੇ ਨਿੱਜੀ ਵਰਕਰ ਨੇ ਕਾਂਗਰਸ ਦੇ, ਉਹਨਾਂ ਨੂੰ ਕਹਿ ਰਹੇ ਨੇ ਕਾਲਾ ਢਿੱਲੋਂ ਜੀ ਨੂੰ ਵੋਟ ਨਹੀਂ ਪਾਉਣੀ, ਕਿਉਂਕਿ ਆਪਸ ਦੇ ਵਿੱਚ ਹੀ ਇੱਕ ਦੂਸਰੇ ਦੀਆਂ ਲੱਤਾਂ ਖਿੱਚਣ ਤੇ ਲੱਗੇ ਹੋਏ ਨੇ। ਸੋ ਇਹ ਬਾਕੀ ਆਪਾਂ ਵੇਖਣਾ ਹੋਵੇਗਾ ਕਿ ਫਿਰ ਮੈਂ ਉਹੀ ਗੱਲ ਕਹਾਂਗੀ ਕਿ ਥੋੜ੍ਹੇ ਕੁ ਦਿਨ ਰਹਿ ਗਏ ਨੇ, ਚਲੋ ਪਤਾ ਲੱਗ ਜਾਏਗਾ। ਬਾਕੀ ਹਰ ਉਮੀਦਵਾਰ, ਹਰ ਪਾਰਟੀ ਆਪਦੇ ਜਿੱਤ ਦਾ ਦਾਅਵਾ ਠੋਕਦੀ ਹੁੰਦੀ ਆ, ਉਹਨਾਂ ਨੇ ਕੰਮ ਵੀ ਕਰਨਾ ਹੁੰਦਾ ਆਪਦੇ ਜਿੱਤਣ ਲਈ, ਪ੍ਰਚਾਰ ਕਰਨਾ, ਜਿਸ ਤਰ੍ਹਾਂ ਦੇ ਵੀ ਰਾਜਨੀਤੀ ਦੇ ਵਿੱਚ ਕਹਿੰਦੇ ਹੁੰਦੇ ਕਿ ਹੱਥ ਕੰਡੇ ਅਪਣਾਉਣੇ ਹੀ ਪੈਂਦੇ ਨੇ, ਹਰ ਕੋਈ ਅਪਣਾ ਰਿਹਾ। ਪਰ ਇੱਕ ਮੈਨੂੰ ਜਿਹੜਾ ਬੜਾ ਦੁੱਖ ਹੋਇਆ ਜੀ, ਮੈਂ ਹਰ ਇੱਕ ਉਮੀਦਵਾਰ ਦਾ ਜਿਹੜੇ ਦੂਸਰੀਆਂ ਪਾਰਟੀਆਂ ਦੇ ਨੇ ਉਹਨਾਂ ਦਾ ਪ੍ਰਚਾਰ ਵੇਖ ਰਹੀ ਹਾਂ, ਤਾਂ ਇੱਕ ਦੂਜੇ ਤੇ ਜਿਹੜਾ ਨਿੱਜੀ ਹਮਲਾ ਹੈ ਨਾ ਉਹ ਜ਼ਿਆਦਾ ਤਾਦਾਦ ਦੇ ਵਿੱਚ ਹੋ ਰਿਹਾ। ਹਾਲਾਂਕਿ ਪੰਜਾਬ ਦੇ ਮੁੱਦਿਆਂ ਨੂੰ ਤਾਂ ਉਲਾਂਭੇ ਹੀ ਰੱਖਿਆ ਜਾ ਰਿਹਾ। ਤੁਸੀਂ ਵੇਖੋ, ਅੱਜ ਪੰਜਾਬ ਦਾ ਸਭ ਤੋਂ ਅਹਿਮ ਇਸ਼ੂ ਦੋ ਨੇ ਜਿਨ੍ਹਾਂ ਨੂੰ ਮੈਂ ਮੰਨਦੀ ਹਾਂ। ਪਹਿਲਾ ਤਾਂ ਹੈਗਾ ਜੀ ਨਸ਼ਿਆਂ ਦਾ। ਜਿੰਨੀਆਂ ਸਰਕਾਰਾਂ ਸੱਤਾ 'ਚ ਆਈਆਂ ਸਾਰੀਆਂ ਨਸ਼ੇ ਦੇ ਮੁੱਦੇ ਨੂੰ ਲੈ ਕੇ ਸੱਤਾ ਦੇ ਵਿੱਚ ਆਈਆਂ, ਪਰ ਅੱਜ ਜਿੰਨੇ ਉਮੀਦਵਾਰ ਨੇ ਨਸ਼ੇ ਦੇ ਮੁੱਦੇ ਤੇ ਸਿਆਸਤ ਵੀ ਕਰ ਰਹੇ ਨੇ, ਪਰ ਕਿਸੇ ਦੇ ਕੋਲ ਵੀ ਉਹ ਪਲਾਨ ਨਹੀਂ ਹੈਗਾ ਕਿ ਅਸੀਂ ਪੰਜਾਬ ਦੀ ਜਵਾਨੀ ਨੂੰ ਨਸ਼ੇ ਤੋਂ ਹਟਾਉਣਾ ਕਿਵੇਂ ਆ, ਅਸੀਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਿਵੇਂ ਕਰਨਾ। ਤਰੀਕਾ ਨਹੀਂ ਦੱਸ ਰਹੇ, ਸਿਰਫ ਇਹ ਕਹਿ ਰਹੇ ਆ ਕਿ ਸਾਨੂੰ ਚੁਣੋ, ਅਸੀਂ ਨਸ਼ਾ ਖਤਮ ਕਰ ਦਾਂਗੇ। ਲੋਕਾਂ ਨੇ ਇਸੇ ਵਿਸ਼ਵਾਸ ਤੇ ਤਾਂ ਚੁਣਿਆ ਸੀ। ਦੂਜਾ ਮੁੱਦਾ ਹੈ ਜੀ ਸਾਡੇ ਪਾਣੀਆਂ ਦਾ ਮੁੱਦਾ। ਮੈਂ ਸਾਰੇ ਹੀ ਸਤਿਕਾਰਯੋਗ ਮੇਰੇ ਵੀਰਾਂ ਭੈਣਾਂ ਨੂੰ ਬੇਨਤੀ ਕਰਦੀ ਹਾਂ ਜੀ, ਤੁਸੀਂ ਸਾਰੇ ਮੋਬਾਈਲ ਚਲਾਉਂਦੇ ਹੋ, ਖਬਰਾਂ ਪੜ੍ਹਦੇ ਹੋ, ਜਿਹੜਾ ਸਾਡੇ ਪਾਣੀਆਂ ਦਾ ਮੁੱਦਾ ਨਾ ਇਸ ਵਕਤ ਸਭ ਤੋਂ ਅਹਿਮ ਮੁੱਦਾ ਹੈ। ਅਸੀਂ ਪਾਣੀ ਜਿਹੜਾ ਪੀਂਦੇ ਹਾਂ, ਅਸੀਂ ਮੌਤ ਪੀ ਰਹੇ ਹਾਂ ਖੁਦ, ਕੈਂਸਰ ਦੀਆਂ, ਗੁਰਦੇ ਦੀਆਂ ਬਿਮਾਰੀਆਂ, ਔਰ ਬੁੱਢੇ ਨਾਲੇ ਦਾ ਜਿਹੜਾ ਗੰਦਾ ਪਾਣੀ ਸਾਡੇ ਘਰਾਂ 'ਚ ਆ ਰਿਹਾ, ਕਿਸੇ ਵੀ ਇਸ ਵਕਤ ਬਰਨਾਲੇ ਦੇ ਜਿੰਨੇ ਵੀ ਇਲੈਕਸ਼ਨ ਲੜ ਰਹੇ ਨੇ, ਬਰਨਾਲੇ ਨਹੀਂ ਪੂਰੇ ਪੰਜਾਬ ਦੇ ਜਿੰਨੇ ਵੀ ਜਿਮਨੀ ਚੋਣਾਂ ਹੋ ਰਹੀਆਂ ਨੇ, ਕਿਸੇ ਨੇ ਵੀ ਪਾਣੀਆਂ ਦੇ ਮੁੱਦੇ ਤੇ ਸਟੇਟਮੈਂਟ ਨਹੀਂ ਦਿੱਤੀ, ਕਿਸੇ ਨੇ ਰੋਡ ਮੈਪ ਹੀ ਨਹੀਂ ਦਿੱਤਾ ਕਿ ਅਸੀਂ ਬੁੱਢੇ ਨਾਲੇ ਦਾ ਜਿਹੜਾ ਗੰਦਾ ਪਾਣੀ ਹੈ, ਕੈਮੀਕਲਾਂ ਵਾਲਾ, ਲੁਧਿਆਣੇ ਸ਼ਹਿਰ ਦਾ ਗੰਦਮੰਦ ਵਾਲਾ, ਉਹਨੂੰ ਅਸੀਂ ਦਰਿਆਵਾਂ ਦੇ ਵਿੱਚ ਪੈਣ ਤੋਂ ਕਿਵੇਂ ਰੋਕਣਾ ਤੇ ਲੋਕਾਂ ਨੂੰ ਸਾਫ਼ ਪਾਣੀ ਕਿਵੇਂ ਮੁਹੱਈਆ ਕਰਾਉਣਾ। ਅੱਜ ਇਹੀ ਦੋ ਲੋਕਾਂ ਦੇ ਵੱਡੇ ਮੁੱਦੇ ਨੇ। ਜੇਕਰ ਸਾਡਾ ਪਾਣੀ ਸਹੀ ਹੋਵੇਗਾ ਤਾਂ ਸਾਨੂੰ ਹਸਪਤਾਲਾਂ ਦੇ ਵਿੱਚ ਨਹੀਂ ਜਾਣਾ ਪਵੇਗਾ, ਅਸੀਂ ਰੋਗਾਂ ਤੋਂ ਰਹਿਤ ਹੋਵਾਂਗੇ। ਜੇਕਰ ਨਸ਼ੇ ਨਹੀਂ ਹੋਣਗੇ ਤਾਂ ਮੈਨੂੰ ਲੱਗਦਾ ਜੀ ਸਾਡੇ ਪੰਜਾਬ ਦੇ ਹਾਲਾਤ ਤੇ ਸਾਡੇ ਘਰਾਂ ਦੇ ਹਾਲਾਤ ਆਟੋਮੈਟਿਕਲੀ ਹੀ ਸੁਧਰ ਜਾਣਗੇ, ਪਰ ਇਹਨਾਂ ਤੇ ਕੋਈ ਬੋਲ ਨਹੀਂ ਰਿਹਾ। ਔਰ ਉਸ ਤੋਂ ਵੀ ਇੱਕ ਵੱਡੀ ਗੱਲ, ਸਾਡਾ ਚੰਡੀਗੜ੍ਹ ਜੀ, ਤੁਸੀਂ ਵੇਖੋ, ਪਹਿਲਾਂ ਤਾਂ ਥੋੜ੍ਹੇ ਕੁ ਦਿਨ ਪਹਿਲਾਂ RTI ਦੇ ਵਿੱਚ ਇੱਕ ਖੁਲਾਸਾ ਹੁੰਦਾ ਕਿ ਚੰਡੀਗੜ੍ਹ ਤਾਂ ਪੰਜਾਬ ਦੀ ਰਾਜਧਾਨੀ ਹੀ ਨਹੀਂ ਹੈ ਅਫੀਸ਼ੀਅਲੀ। ਅਸੀਂ ਲੋਕ ਕਹਿ ਦਿੰਦੇ ਹਾਂ ਕਿ ਚੰਡੀਗੜ੍ਹ ਸਾਡੀ ਰਾਜਧਾਨੀ ਹੈ, ਪਰ ਅਫੀਸ਼ੀਅਲੀ ਕਾਗਜ਼ਾਂ ਦੇ ਵਿੱਚ ਦਰਜ ਨਹੀਂ ਹੈ ਜੀ। ਉਸ ਤੋਂ ਅੱਗੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜਿਹੜੇ ਸੈਨੇਟ ਦੇ ਇਲੈਕਸ਼ਨ, ਜਿਹਦੇ ਤੇ ਅਸੀਂ ਪੰਜਾਬੀ ਬੜਾ ਵੱਡਾ ਦਾਅਵਾ ਠੋਕਦੇ ਹਾਂ ਨਾ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤਾਂ ਸਾਡੇ ਪੰਜਾਬ ਦੇ ਲੋਕਾਂ ਦੀ ਹੈ, ਪਰ ਉਹ ਯੂਨੀਵਰਸਿਟੀ ਦੇ ਵਿੱਚ ਸੈਨੇਟ ਦੇ ਇਲੈਕਸ਼ਨਸ ਦੀਆਂ ਡੇਟ ਤੱਕ ਨਹੀਂ ਅਨਾਉਂਸ ਹੋ ਰਹੀਆਂ। ਇਹਦਾ ਸਾਫ਼ ਔਰ ਸਾਫ਼ ਅਰਥ ਹੈ ਕਿ ਯੂਨੀਵਰਸਿਟੀ ਸਿੱਧਮ ਸਿੱਧੀ ਸੈਂਟਰ ਦੇ ਹੱਥਾਂ ਦੇ ਵਿੱਚ ਦੇਣ ਦੀ।
ਠੀਕ ਹੈ, ਯਾਨੀ ਕਿ ਪੰਜਾਬ ਨਾਲ ਪੂਰੀ ਤਰ੍ਹਾਂ ਧੱਕਾ ਹੋ ਰਿਹਾ, ਇਹ ਕਹਿ ਰਹੇ ਹੋ ਨਵਜੋਤ ਜੀ ਤੁਸੀਂ?
ਜੀ ਬਿਲਕੁਲ, ਕਿਉਂਕਿ ਯੂਨੀਵਰਸਿਟੀ ਵੀ ਜਦੋਂ ਸੈਂਟਰ ਦੇ ਹੱਥ ਚਲੀ ਗਈ ਤਾਂ ਜਿਹੜੇ ਯੂਨੀਵਰਸਿਟੀ ਦੀ ਜਿੰਨੀ ਅਥਾਰਟੀ ਪੰਜਾਬ ਦੇ ਕਾਲਜਾਂ ਔਰ ਪੰਜਾਬ ਦੇ ਸਟੂਡੈਂਟਸ ਕੋਲੇ ਸੀ, ਉਹ ਹੱਥਾਂ ਦੇ ਵਿੱਚੋਂ ਚਲੀ ਜਾਏਗੀ। ਔਰ ਉਸ ਤੋਂ ਵੀ ਇੱਕ ਵੱਡਾ ਇਸ਼ੂ ਜੀ, ਕੱਲ੍ਹ ਪਰਸੋਂ, ਸ਼ਾਇਦ ਕੱਲ੍ਹ ਦੀ ਗੱਲ ਹੈ ਕਿ ਹਰਿਆਣੇ ਨੇ ਜ਼ਮੀਨ 10 ਕਿੱਲੇ ਮੰਗੀ ਹੈ ਜੀ ਚੰਡੀਗੜ੍ਹ ਦੇ ਵਿੱਚ ਆਪਦੀ ਵਿਧਾਨ ਸਭਾ ਬਣਾਉਣ ਦੇ ਲਈ, ਔਰ ਉੱਥੇ ਨਲਾਇਕੀ ਰਹੀ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਜਿਨ੍ਹਾਂ ਨੇ ਵੀ ਜ਼ਮੀਨ ਮੰਗ ਲਈ ਵੀ ਸਾਨੂੰ ਵੀ ਦਿਓ, ਕਿੱਥੇ ਤਾਂ ਉਹਨਾਂ ਨੇ ਅੜ ਕੇ ਪੰਜਾਬ ਦੇ ਲਈ ਇਹ ਕਹਿਣਾ ਸੀ ਕਿ ਚੰਡੀਗੜ੍ਹ ਸਾਡਾ, ਹਰਿਆਣਾ ਨੂੰ ਅਸੀਂ ਜ਼ਮੀਨ ਕਿਉਂ ਦੇਈਏ, ਹਰਿਆਣਾ ਆਪਦੀ ਪੰਚਕੂਲੇ ਦੇ ਵਿੱਚ ਵਿਧਾਨ ਸਭਾ ਦੇ ਬਣਾਵੇ। ਪਰ ਉੱਥੇ ਇਹ ਗੱਲ ਕਹਿਤੀ ਕਿ ਜੇਕਰ ਤੁਸੀਂ ਹਰਿਆਣੇ ਨੂੰ ਜ਼ਮੀਨ ਦੇ ਰਹੇ ਹੋ, ਸਾਨੂੰ ਵੀ ਦਿਓ। ਮਤਲਬ ਸਿੱਧੇ ਸਪਸ਼ਟ ਤੌਰ ਦੇ ਵਿੱਚ ਸਾਡੀ ਪੰਜਾਬ ਦੀ ਸਰਕਾਰ ਨੇ ਵੀ ਚੰਡੀਗੜ੍ਹ ਤੋਂ ਆਪਦਾ ਪੱਲਾ ਝਾੜਤਾ। ਉਹ ਚੰਡੀਗੜ੍ਹ ਜਿਹੜਾ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ, ਪੰਜਾਬੀ ਬੋਲਦੇ ਇਲਾਕਿਆਂ ਨੂੰ ਖੋਹ ਕੇ ਬਣਾਇਆ ਗਿਆ। ਅਸੀਂ ਪਹਿਲਾਂ ਹਿਮਾਚਲ ਵੱਖ ਕਰਤਾ, ਇਹਦੇ ਲਈ ਜ਼ਿੰਮੇਵਾਰ ਹੈ ਜੀ ਹੁਣ ਤੱਕ ਜਿੰਨੇ ਵੀ MP, ਮੰਤਰੀ, ਸੰਤਰੀ, ਜਿੰਨੇ ਵੀ ਸਾਰੇ ਪੰਜਾਬ ਦੀ ਸੱਤਾ ਤੇ ਰਹੇ। ਪਹਿਲਾਂ ਅਸੀਂ ਹਰਿਆਣਾ ਅੱਡ ਕਰਵਾਤਾ, ਹਿਮਾਚਲ ਅੱਡ ਕਰਵਾਤਾ, ਹੁਣ ਜੇਕਰ ਸਾਡੇ ਕੋਲੇ ਚੰਡੀਗੜ੍ਹ ਹੈ ਤਾਂ ਚੰਡੀਗੜ੍ਹ ਵੈਸੇ ਕਾਗਜ਼ਾਂ 'ਚ ਤਾਂ ਸਾਨੂੰ ਦੇ ਹੀ ਨਹੀਂ ਰਹੇ, ਤਾਂ ਅਸੀਂ ਜਿਹੜਾ ਇੱਕ ਆਪਦਾ ਅਧਿਕਾਰ ਰੱਖਦੇ ਹਾਂ ਤਾਂ ਇਹ ਸਰਕਾਰ ਨੇ ਉਹ ਵੀ ਪੱਕਾ ਕਰ ਲਿਆ ਵੀ ਅਸੀਂ ਪੰਜਾਬ ਦੇ ਲੋਕਾਂ ਦੇ ਕੋਲ ਚੰਡੀਗੜ੍ਹ ਵੀ ਨਹੀਂ ਰਹਿਣ ਦੇਣਾ ਗਾ।
ਬਿਲਕੁਲ, ਨਸ਼ਿਆਂ ਦੇ ਮੁੱਦੇ ਦੀ ਤੁਸੀਂ ਗੱਲਬਾਤ ਕੀਤੀ ਆ। ਅਰਵਿੰਦ ਕੇਜਰੀਵਾਲ ਪੰਜਾਬ ਆਉਂਦੇ ਨੇ, ਚੋਣ ਪ੍ਰਚਾਰ ਕਰਦੇ ਨੇ, ਇਹ ਗੱਲ ਕਹਿੰਦੇ ਨੇ ਕਿ ਪੁਲਿਸ ਜ਼ਿੰਮੇਵਾਰ ਹੋਊ, ਪੁਲਿਸ ਨੂੰ ਦੱਸੋ ਤੁਸੀਂ, ਜਦ ਕਿ ਪਹਿਲਾਂ ਦਾਅਵਾ ਇਹ ਵੀ ਹੁੰਦਾ ਸੀ ਕਿ ਅਸੀਂ 4 ਹਫ਼ਤਿਆਂ 'ਚ ਨਸ਼ਾ ਬੰਦ ਕਰ ਦਾਂਗੇ, 4 ਦਿਨਾਂ 'ਚ ਕਰ ਦਾਂਗੇ, ਕਾਫੀ ਕੁਝ ਹੁੰਦਾ।
ਜੀ ਜੀ ਜੀ
ਨਸ਼ੇ ਦੇ ਮੁੱਦੇ ਨੂੰ ਕਿਵੇਂ ਦੇਖਦੇ ਹੋ, ਕਿੰਨਾ ਕੁ ਨਸ਼ਾ ਹੁਣ?
ਦੇਖੋ, ਬਹੁਤ ਅਹਿਮ ਮੁੱਦਾ ਹੈ, ਕਿਉਂਕਿ ਮੈਨੂੰ ਲੱਗਦਾ ਇਹੀ ਸਰਕਾਰ ਸੀ ਨਾ ਸ਼ਾਇਦ ਜਿਹਨੇ ਬਿਕਰਮਜੀਤ ਮਜੀਠੀਆ ਨੂੰ ਕਿਹਾ ਸੀ ਚਿੱਟੇ ਦਾ ਤਸਕਰ, ਤੇ ਫਿਰ ਮਾਫੀਆਂ ਵੀ ਮੰਗੀਆਂ, ਇਲਜ਼ਾਮ ਲਗਾਏ, ਫਿਰ ਉਸੇ ਮੁੱਦੇ ਨੂੰ ਲੈ ਕੇ ਖੁਦ ਸੱਤਾ ਦੇ ਵਿੱਚ ਆਏ, ਅਸੀਂ ਨਸ਼ਾ 24 ਘੰਟਿਆਂ 'ਚ, 4 ਹਫ਼ਤਿਆਂ 'ਚ ਬੰਦ ਕਰ ਦਾਂਗੇ।
ਪਰ ਜੀ ਜਦੋਂ ਸਹਿਯੋਗ ਦੀ ਇਹਨਾਂ ਨੇ ਗੱਲ ਕੀਤੀ ਤਾਂ ਲੋਕਾਂ ਨੇ ਸਹਿਯੋਗ ਦੇਣ ਦੀ ਕੋਈ ਕਸਰ ਨਹੀਂ ਛੱਡੀ। 92 MLA, ਜੇਕਰ ਮੈਂ ਗਲਤ ਨਾ ਹੋਵਾਂ ਤਾਂ ਸਭ ਤੋਂ ਵੱਡੀ ਮੈਜੋਰਿਟੀ ਨਾਲ ਬਣੀ ਹੋਈ ਹੁਣ ਤੱਕ ਦੀ ਪੰਜਾਬ ਦੀ ਸਰਕਾਰ। ਫਿਰ ਕਹਿੰਦੇ ਨੇ ਸਰਪੰਚਾਂ ਤੋਂ ਸਹਿਯੋਗ ਦੀ ਲੋੜ। ਅੱਜ ਪਿੰਡਾਂ ਦੇ ਲੋਕ ਤੁਸੀਂ ਵੇਖੋ ਜੀ, ਖੁਦ ਪਹਿਰੇਦਾਰੀਆਂ ਕਰਦੇ ਨੇ। ਜਦੋਂ ਨਸ਼ਾ ਵੇਚਣ ਵਾਲੇ ਫੜਾਉਂਦੇ ਨੇ ਤਾਂ ਅਗਲੇ ਦਿਨ ਇਹਨਾਂ ਦੇ MLA ਤੇ ਐਮਪੀਆਂ ਤੇ ਮੰਤਰੀਆਂ ਦੇ ਫੋਨ ਪੁਲਿਸ ਨੂੰ ਚਲੇ ਜਾਂਦੇ ਆ। ਮੈਂ ਨਾਮ ਨਹੀਂ ਲੈਣਾ ਚਾਹੁੰਦੀ ਕਿ ਨਸ਼ਾ ਵੇਚਣ ਵਾਲਿਆਂ ਨੂੰ ਛੱਡ ਦਿਓ, ਇੱਥੋਂ ਤੱਕ ਇਹਨਾਂ ਦੇ ਖੁਦ MLA ਸਾਹਿਬ ਨੇ ਇਹ ਗੱਲ ਕਹੀ ਸੀ ਕਿ ਸਾਡੀ ਆਮ ਆਦਮੀ ਪਾਰਟੀ ਦੀ ਮਿਲੀ ਭੁਗਤ ਦੇ ਨਾਲ ਹੀ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ ਹੈ, ਅਧਿਕਾਰੀਆਂ ਦੇ ਨਾਲ ਸਾਡੇ MLA MP ਜਿਹੜੇ ਉਹ ਮਿਲੇ ਹੋਏ ਨੇ। ਉਸ ਤੋਂ ਇੱਕ ਵੱਖਰੀ ਗੱਲ ਹੈ ਜੀ, ਸ਼ਾਇਦ ਕੱਲ੍ਹ ਜਾਂ ਪਰਸੋਂ, ਮੈਨੂੰ ਯਾਦ ਨਹੀਂ, ਅਰਵਿੰਦ ਕੇਜਰੀਵਾਲ ਜੀ ਆ ਕੇ ਕਹਿ ਰਹੇ ਨੇ, ਜਦੋਂ ਸੰਬੋਧਨ ਕਰ ਰਹੇ ਨੇ, ਰੈਲੀਆਂ ਕਰ ਰਹੇ ਨੇ, ਤਾਂ ਜਿਹੜੀ ਮੌਜੂਦਾ ਸਰਕਾਰ ਹੈ ਉਹਨਾਂ ਨੂੰ ਹੀ ਜਿਮਨੀ ਚੋਣਾਂ ਦੇ ਵਿੱਚ ਵੋਟਾਂ ਪਾਓ, ਨਹੀਂ ਤਾਂ ਐਵੇਂ ਲੜਾਈਆਂ ਲੜੂਈਆਂ ਹੋ ਜਾਂਦੀਆਂ। ਮਤਲਬ ਸਿੱਧੇ ਤੌਰ ਤੇ ਸਾਡੇ ਪੰਜਾਬੀਆਂ ਨੂੰ ਧਮਕੀ। ਅਸੀਂ ਤਾਂ ਅਣਖੀ ਤੇ ਮਾਰਸ਼ਲ ਲੋਕ ਸਮਝੇ ਜਾਂਦੇ ਹਾਂ, ਜਿਹੜੀ ਕਿਸੇ ਦੀ ਕਹੀ ਕਹਾਈ ਨਹੀਂ ਜਰਦੇ, ਤੇ ਉਹ ਸਿੱਧੀ ਸਟੇਜ ਤੇ ਖੜ੍ਹ ਕੇ ਸਾਡੇ ਪੰਜਾਬੀਆਂ ਨੂੰ ਧਮਕੀ ਦੇ ਗਏ ਵੀ ਲੜਾਈਆਂ ਪੜਾਈਆਂ ਹੋ ਜਾਣਗੀਆਂ, ਸਾਨੂੰ ਚੁਣੋ। ਜੇਕਰ ਅਸੀਂ ਸੱਤਾ 'ਚ ਮੌਜੂਦ ਸਰਕਾਰਾਂ ਨੂੰ ਹੀ ਚੁਣਨਾ ਹੁੰਦਾ ਤਾਂ ਸਾਡੇ ਕੋਲੇ ਅਕਾਲੀ ਦਲ ਬਾਦਲ ਤੇ ਕਾਂਗਰਸ ਸੀਗੇ ਜੀ। ਅਸੀਂ ਫਿਰ ਮੂਰਖ ਸੀ ਮਤਲਬ ਪੰਜਾਬ ਦੇ ਲੋਕ ਕਿ ਅਸੀਂ ਇਹਨਾਂ ਨੂੰ ਸੱਤਾ ਦੇ ਵਿੱਚ ਲਿਆਂਦਾ, ਅਸੀਂ ਉਹਨਾਂ ਨੂੰ ਹੀ ਚੁਣ ਲੈਂਦੇ। ਸੋ ਮੈਂ ਹੁਣ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਜਿੱਥੇ ਜਿੱਥੇ ਜਿਮਨੀ ਚੋਣਾਂ ਹੋ ਰਹੀਆਂ ਨੇ, ਬਰਨਾਲੇ ਦੇ ਲੋਕ, ਗਿੱਦੜਬਾਹੇ ਦੇ ਲੋਕ, ਡੇਰਾ ਬਾਬਾ ਨਾਨਕ ਚੋਣਾਂ ਹੋ ਰਹੀਆਂ ਨੇ, ਚੱਬੇਵਾਲ ਸੀਟ ਤੇ ਚੋਣਾਂ ਹੋ ਰਹੀਆਂ ਨੇ, ਸਾਰਿਆਂ ਨੂੰ ਬੇਨਤੀ ਕਰਦੀ ਹਾਂ ਜੋ ਸਾਨੂੰ ਧਮਕੀ ਦੇ ਕੇ ਗਏ ਆ ਕਿ ਲੜਾਈਆਂ ਪੜਾਈਆਂ ਹੋ ਜਾਂਦੀਆਂ ਨੇ, ਹੁਣ ਆਪਾਂ ਜੀ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ। ਅਸੀਂ ਪੰਜਾਬੀ ਹਾਂ, ਅਸੀਂ ਅਣਖੀ ਹਾਂ, ਅਸੀਂ ਬਹਾਦਰ ਹਾਂ, ਅਸੀਂ ਸਾਡੇ ਕੌਮ ਦੀ, ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤੇ ਅਸੀਂ ਪੰਜਾਬ ਦੇ ਹੱਕ ਦੇ ਵਿੱਚ ਖੜੀਏ ਤਾਂ ਕਿ ਅਸੀਂ ਪੰਜਾਬ ਦੇ ਲਈ ਲੜੀਏ।
ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ? ਆਪ ਚੋਣ ਮੈਦਾਨ 'ਚ ਨਹੀਂ ਆਏ, ਉਹ ਵੋਟ ਬੈਂਕ ਆ ਜਿਹੜੀ ਉਹਨਾਂ ਦੀ ਪੈਟ ਵੋਟ ਆ, ਉਹ ਕਿੱਧਰ ਜਾ ਸਕਦੀ ਹੈ, ਕਿਵੇਂ ਅਨੁਮਾਨ ਲੱਗਦਾ ਤੁਹਾਨੂੰ?
ਦੇਖੋ, ਉਹ ਵੋਟ ਬਾਰੇ ਹਲੇ ਵੀ ਮੈਂ ਕਹਿੰਦੀ ਹਾਂ ਵੀ ਕੁਝ ਕਹਿਣਾ ਸੰਭਵ ਨਹੀਂ ਹੈ, ਕਿਉਂਕਿ 2 ਦਿਨਾਂ ਦੇ ਵਿੱਚ ਉਹਨਾਂ ਦੀ ਲੀਡਰਸ਼ਿਪ ਵੱਲੋਂ ਕੋਈ ਫੈਸਲਾ ਆਉਂਦਾ ਜਾਂ ਉਹ ਇੰਡੀਪੈਂਡੈਂਟ ਹੀ ਆਪਦੇ ਵਰਕਰਾਂ ਨੂੰ ਛੱਡਦੇ ਨੇ ਕਿ ਉਹ ਕਿਹਨਾਂ ਨੂੰ ਵੋਟ ਕਰਨਾ ਚਾਹੁੰਦੇ ਨੇ, ਤਾਂ ਉਹ ਵੇਖਣਾ ਹੋਵੇਗਾ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਕੀ ਫੈਸਲਾ ਕਰਦਾ। ਬਾਕੀ ਮੈਨੂੰ ਲੱਗਦਾ ਜੀ ਇਸ ਸਵਾਲ ਦਾ ਜਵਾਬ ਬਹੁਤ ਹੀ ਚੰਗੀ ਤਰ੍ਹਾਂ ਤੁਹਾਨੂੰ ਅਕਾਲੀ ਦਲ ਦੇ ਹੀ ਦੇ।
ਬਿਲਕੁਲ, ਵੈਸੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਨੇ, ਸਾਬਕਾ ਵਿੱਤ ਮੰਤਰੀ ਰਹੇ ਨੇ ਪਰਮਿੰਦਰ ਸਿੰਘ ਢੀਂਡਸਾ, ਉਹਨਾਂ ਦੀ ਇੱਕ ਸਟੇਟਮੈਂਟ ਆਈ ਆ, ਉਹਨਾਂ ਨੇ ਕਿਹਾ ਕਿ ਵੀ ਜਿਹੜੀਆਂ ਚਾਰੇ ਸੀਟਾਂ ਨੇ ਅਸੀਂ ਕਿਸੇ ਪਾਰਟੀ ਨਾਲ ਨਹੀਂ ਹੈਗੇ, ਖੁੱਲੇ ਤੌਰ ਤੇ ਨਹੀਂ ਕਹਿੰਦੇ ਵੀ ਇਸ ਪਾਰਟੀ ਨੂੰ, ਪਰ ਪੰਥਕ ਉਮੀਦਵਾਰ ਜਿਤਾਓ।
ਜੀ।
ਉਹਨਾਂ ਦਾ ਇਹ ਸਟੇਟਮੈਂਟ ਆਈ ਆ, ਇਹ ਬਿਆਨ ਆਇਆ, ਫਿਰ ਕਿੱਧਰ ਇਸ਼ਾਰਾ ਕਰਦਾ ਜੀ?
ਦੇਖੋ, ਇਹ ਤਾਂ ਫਿਰ ਸਾਫ਼ ਤੌਰ ਤੇ ਇਸ਼ਾਰਾ ਹੋ ਗਿਆ ਜੀ, ਸਾਡੇ ਵੱਲ ਹੀ ਹੋ ਗਿਆ, ਸਰਦਾਰ ਗੋਬਿੰਦ ਸਿੰਘ ਸੰਧੂ ਜੀ ਵੱਲ, ਕਿਉਂਕਿ ਪਿਛਲੇ ਦਿਨੀ ਇੱਕ ਮੀਟਿੰਗ ਵੀ ਹੋਈ ਸੀਗੀ ਜਿਸ ਦੇ ਵਿੱਚ ਜਿੰਨੀਆਂ ਵੀ ਪੰਥਕ ਧਿਰਾਂ ਸੀ ਪੰਜਾਬ ਦੀਆਂ, ਖਾਸ ਕਰਕੇ ਸੰਗਰੂਰ ਦੀਆਂ ਜਥੇਬੰਦੀਆਂ ਸੀਗੀਆਂ, ਸਾਰਿਆਂ ਨੇ ਗੋਬਿੰਦ ਸਿੰਘ ਸੰਧੂ ਜੀ ਨੂੰ ਸਮਰਥਨ ਦਿੱਤਾ ਹੈਗਾ। ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ 1-2 ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਵੀ ਸਾਨੂੰ ਜ਼ਰੂਰ ਸਮਰਥਨ ਉਹਨਾਂ ਦੇ ਵਰਕਰਾਂ ਵੱਲੋਂ ਪ੍ਰਾਪਤ ਹੋਵੇਗਾ, ਕਿਉਂਕਿ ਹੁਣ ਵੀ ਅਸੀਂ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਜਿਵੇਂ ਤੁਸੀਂ ਕਿਹਾ ਕਿ ਹਾਲੇ ਉਹਨਾਂ ਵੱਲੋਂ ਕੋਈ ਉੱਪਰੋਂ ਉੱਦਾਂ ਦਾ ਕਲੀਅਰ ਕੱਟ ਉਹ ਨਹੀਂ ਆਇਆ ਡਿਸੀਜਨ, ਪਰ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਤਾਂ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਵਰਕਰ ਨੇ, ਉਹ ਇਸ ਵਕਤ ਸਰਦਾਰ ਗੋਬਿੰਦ ਸਿੰਘ ਸੰਧੂ ਜੀ ਦਾ ਸਾਥ ਦੇ ਰਹੇ ਨੇ, ਕਿਉਂਕਿ ਉਹ ਕਹਿੰਦੇ ਨੇ ਕਿ ਸਾਡਾ ਜਿਹੜਾ ਅਸਤਿਤਵ ਸੀ ਕਿ ਅਸੀਂ ਅਕਾਲੀ ਕਹਾਉਣੇ ਆ, ਅਸੀਂ ਅਕਾਲੀ ਨਾਲ ਜੁੜੇ ਹੋਏ ਹਾਂ, ਅਕਾਲੀ ਦਲ ਨਾਲ, ਤੇ ਅੱਜ ਜੇਕਰ ਬਾਦਲ ਦਲ ਮੈਦਾਨ ਦੇ ਵਿੱਚ ਨਹੀਂ ਹੈ ਤਾਂ ਸਾਡੇ ਕੋਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਜੋ ਸਾਡੇ ਪੰਜਾਬ ਪੰਥ ਕੌਮ ਦੀ ਗੱਲ ਕਰਦਾ ਹੈ। ਔਰ ਦੂਸਰਾ ਗੋਬਿੰਦ ਸਿੰਘ ਸੰਧੂ ਜੀ ਦਾ ਪਿਛੋਕੜ, ਪਰਿਵਾਰਿਕ ਇਤਿਹਾਸ ਮੈਨੂੰ ਲੱਗਦਾ ਕਿ ਮੈਨੂੰ ਦੱਸਣ ਦੀ ਲੋੜ ਨਹੀਂ, ਜਿਸ ਫੈਮਿਲੀ ਦੇ ਵਿੱਚੋਂ ਬਿਲੋਂਗ ਕਰਦੇ ਨੇ। ਤਾਂ ਇੱਕ ਹੁੰਦਾ ਨਾ ਆਪ ਮੁਹਾਰੇ ਹੀ ਲੋਕਾਂ ਦੇ ਵਿੱਚ ਇੱਕ ਖਿੱਚ ਜਿਹੀ ਪੈਦਾ ਹੋਣੀ ਕਿ ਅਸੀਂ ਇਸ ਉਮੀਦਵਾਰ ਦਾ ਸਾਥ ਦਈਏ, ਤੇ ਉਮੀਦਵਾਰ ਦਾ ਉਹ ਸਾਥ ਦੇ ਰਹੇ ਨੇ। ਤੇ ਮੈਂ ਫਿਰ ਬਰਨਾਲੇ ਦੇ ਲੋਕਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਜੀ ਆਪਾਂ ਇਹ ਸੀਟ ਜਿੱਤ ਰਹੇ ਹਾਂ, ਆਓ ਤੁਸੀਂ ਸਾਰੇ ਜਾਣੇ ਇਕੱਠੇ ਹੋ ਕੇ ਆਪਾਂ ਹੰਭਲਾ ਮਾਰੀਏ ਤੇ ਬਹੁਤ ਵੱਡੀ ਲੀਡ ਦੇ ਨਾਲ ਸਰਦਾਰ ਗੋਬਿੰਦ ਸਿੰਘ ਸੰਧੂ ਜੀ ਨੂੰ ਬਰਨਾਲਾ ਜਿਤਾ ਕੇ ਭੇਜੀਏ। ਔਰ ਸਾਡਾ ਚੋਣ ਨਿਸ਼ਾਨ ਹੈ ਜੀ ਬਾਲਟੀ, ਤੁਸੀਂ ਵੱਧ ਤੋਂ ਵੱਧ ਵੋਟਾਂ ਸਾਨੂੰ ਪਾਓ ਜੀ।
ਬਾਕੀ ਅਖੀਰਲਾ ਪੜਾਅ, ਸਿਰਫ ਇੱਕ ਦਿਨ ਰਹਿ ਗਿਆ ਜੀ ਚੋਣ ਪ੍ਰਚਾਰ ਦਾ, ਕਿਉਂਕਿ ਉਸ ਤੋਂ ਬਾਅਦ ਵੋਟਾਂ ਪੈਣੀਆਂ ਨੇ। ਹੁਣ ਅਖੀਰਲੇ ਪੜਾਅ 'ਚ ਤੁਸੀਂ ਪਹਿਲਾਂ ਵੀ ਕਿਹਾ, ਰਿਸਪੌਂਸ ਕਿਵੇਂ ਦਾ ਰਿਹਾ ਤੁਹਾਡਾ, ਜਿਵੇਂ ਤੁਸੀਂ ਵਿਚਰ ਰਹੇ ਹੋ?
ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਰਿਸਪੌਂਸ ਬਹੁਤ ਵਧੀਆ ਰਿਹਾ। ਬਾਕੀ ਜਿਹੜੇ ਅਖੀਰਲੇ ਇੱਕ ਦੋ ਦਿਨ ਹੁੰਦੇ ਨੇ, ਮੇਰਾ ਇਸ ਪੋਲੀਟਿਕਸ ਦੇ ਵਿੱਚ ਵਿਚਰ ਕੇ ਮੰਨਣਾ ਕਿ ਇਹਨਾਂ ਇੱਕ ਦੋ ਦਿਨਾਂ ਦੇ ਵਿੱਚ ਬੜੀ ਉਥਲ ਪੁਥਲ ਜਿਹੀ ਹੁੰਦੀ ਹੈਗੀ ਹੈ। ਸੋ ਉਹ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਰਨਾ, ਆਪਾਂ ਲੋਕਾਂ ਦੇ ਨਾਲ ਕਿਵੇਂ ਵਿਚਰਦੇ ਹਾਂ, ਕਿਵੇਂ ਆਪਣੀ ਸਾਰੀ ਇਲੈਕਸ਼ਨ ਜਿਹੜੇ ਹੋਣੇ ਨੇ ਉਹਨਾਂ ਦੀ ਮੁਹਿੰਮ ਜਾਰੀ ਰਹਿੰਦੀ ਹੈ, ਜਾਂ ਕਿਵੇਂ ਆਪਾਂ ਵਰਕਰਾਂ ਨਾਲ ਉਹਨਾਂ ਦਿਨਾਂ ਦੇ ਵਿੱਚ ਇੰਟਰੈਕਟ ਕਰਦੇ ਨੇ, ਉਹ ਸਾਰਾ ਇੱਕ ਬਹੁਤ ਵੱਡੇ ਲੈਵਲ ਤੇ ਭੂਮਿਕਾ ਨਿਭਾਉਣ ਵਾਲਾ। ਸੋ ਅਸੀਂ ਤਾਂ ਬੜੇ ਪੋਜ਼ੀਟਿਵ ਹਾਂ ਜੀ, ਕਿਉਂਕਿ ਬਰਨਾਲੇ ਦੀ ਹਵਾ ਇੱਕਦਮ ਬਦਲਦੀ ਹੋਈ ਸਾਨੂੰ ਵੀ ਨਜ਼ਰ ਆ ਰਹੀ ਹੈ। ਸਪੈਸ਼ਲੀ ਜਿੰਨੇ ਵੀ ਮੀਡੀਆ ਵਾਲੇ ਪੱਤਰਕਾਰ ਭਰਾ ਸਾਨੂੰ ਮਿਲਦੇ ਨੇ ਤਾਂ ਉਹ ਸਾਰੇ ਸਾਨੂੰ ਖੁਦ ਬ ਖੁਦ ਇਸ਼ਾਰਾ ਕਰਕੇ ਜਾਂਦੇ ਨੇ ਕਿ ਤੁਸੀਂ ਬਹੁਤ ਵੱਡੀ ਲੀਡ ਦੇ ਨਾਲ ਅੱਗੇ ਵੱਧ ਚੁੱਕੇ ਹੋ, ਤੁਸੀਂ ਮੁਕਾਬਲੇ ਦੇ ਵਿੱਚ ਬਹੁਤ ਸਟਰੋਂਗਲੀ ਐਂਟਰ ਕਰ ਚੁੱਕੇ ਹੋ। ਸੋ ਬਾਕੀ ਜੀ ਮੈਂ ਫਿਰ ਉਹੀ ਕਹਾਂਗੀ ਕਿ ਥੋੜ੍ਹੇ ਕੁ ਦਿਨ ਰਹਿ ਗਏ ਨੇ, ਲਗਭਗ 23 ਤਰੀਕ ਨੂੰ ਸ਼ਾਇਦ ਚੋਣਾਂ ਦੇ ਨਤੀਜੇ ਆ ਜਾਣੇ ਨੇ ਤੇ ਫਿਰ ਆਪਾਂ ਇੰਤਜ਼ਾਰ ਕਰਦੇ ਹਾਂ।
ਬਿਲਕੁਲ ਜੀ, ਨਵਜੋਤ ਕੌਰ ਲੰਬੀ ਚੋਣ ਪ੍ਰਚਾਰ ਕਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਉਮੀਦਵਾਰ ਨੇ ਗੋਬਿੰਦ ਸਿੰਘ ਸੰਧੂ, ਉਹਨਾਂ ਦੀ ਕੰਪੇਨ ਲਗਾਤਾਰ ਜਾਰੀ ਆ, ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ। ਸੋ ਚੋਣ ਪ੍ਰਚਾਰ ਆਖਰੀ ਪੜਾਅ 'ਚ ਆ ਅਤੇ ਹੁਣ ਦੇਖਣਾ ਹੋਵੇਗਾ ਕਿ 23 ਨਵੰਬਰ ਨੂੰ ਕਿਹੜੀ ਪਾਰਟੀ ਦਾ ਉਮੀਦਵਾਰ MLA ਬਣੇਗਾ। ਕੈਮਰਾਮੈਨ ਦੀਪ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, punjabi lok channel.